ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਆਪਣੇ YouTube channel ਦੇ ਉੱਪਰ। ਅੱਜ ਵਲਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ ਜੀ। ਵੀਡੀਓ ਬਹੁਤ ਹੀ ਜ਼ਿਆਦਾ ਸੌਖੇ ਤੇ ਅਲੱਗ ਤਰੀਕੇ ਦੀ ਹੋਣ ਵਾਲੀ ਆ। ਸੋ ਸਾਰੀ ਵੀਡੀਓ ਸਟਾਰਟਿੰਗ ਤੋਂ ਐਂਡ ਤੱਕ ਜ਼ਰੂਰ ਦੇਖਿਓ। ਜਿਹੜੀ ਸਟਾਰਟਿੰਗ ਆਪਾਂ ਬੇਸ ਤੋਂ ਕਰਾਂਗੇ ਜੀ, ਆਪਣੇ ਕੇਸਾਂ ਦਾ ਜੂੜਾ ਕਰਾਂਗੇ ਸਾਈਡ ਤੇ। ਤੇ ਇਹ ਵਾਲੀ ਵੀਡੀਓ ਦੇ ਵਿੱਚ ਜਿਹੜਾ ਵਲ ਪਾਉਣ ਦਾ ਤਰੀਕਾ ਹੋਊਗਾ ਬਹੁਤ ਹੀ ਜ਼ਿਆਦਾ ਸੌਖਾ, ਸਿੰਪਲ ਹੋਊਗਾ। ਤੇ ਉਸ ਤੋਂ ਬਾਅਦ ਪੂਰੀ ਪੱਗ ਕੰਪਲੀਟ ਹੋਣ ਤੋਂ ਬਾਅਦ ਆਪਾਂ ਜਿਹੜੇ ਵਲ ਨੇ ਉਹਨਾਂ ਨੂੰ ਹੋਰ ਜ਼ਿਆਦਾ ਕਿਵੇਂ ਵਧਾ ਸਕਦੇ ਆ, ਉਹ ਵੀ ਤਰੀਕਾ ਦੱਸਾਂਗੇ। ਤੇ ਪੂਰੇ ਜਿਹੜੇ ਸੰਘਣੇ ਵਲ ਹੁੰਦੇ ਆ ਤੇ ਪ੍ਰੋਪਰ ਪੱਗ ਦੀ ਸ਼ੇਪ ਜਿਹੜੀ ਕਿੱਦਾਂ ਵਧੀਆ ਤਰੀਕੇ ਨਾਲ ਪ੍ਰੋਪਰ ਸ਼ੇਪ ਆਵੇ, ਉਹ ਸਾਰੇ ਤਰੀਕੇ ਤੁਹਾਨੂੰ ਅੱਜ ਵੀਡੀਓ ਦੱਸਾਂਗੇ। ਸਭ ਤੋਂ ਪਹਿਲਾਂ ਸਾਈਡ ਤੇ ਜੂੜਾ ਕਰਨਾ ਜੀ, ਪੱਗ ਦੀ ਸ਼ੇਪ ਦੇ ਲਈ, ਸੋਹਣੀ ਬਣਾਉਣ ਦੇ ਲਈ ਸਾਈਡ ਤੇ ਜੂੜਾ ਕੀਤਾ, ਉੱਪਰੋਂ ਦੀ ਕੱਪੜਾ ਲਪੇਟਿਆ। ਪਹਿਲਾ ਗੇੜਾ ਜਿਹੜਾ ਜੂੜੇ ਦੇ ਉੱਪਰੋਂ ਦੀ ਲਾਉਣਾ ਆਪਾਂ, ਤਾਂ ਜੋ ਪ੍ਰੋਪਰ ਗ੍ਰਿਪ ਬਣੇ ਤੇ ਆਪਣਾ ਜੂੜਾ ਢਿੱਲਾ ਨਾ ਹੋਵੇ ਤੇ ਖਿਸਕੇ ਨਾ ਬੇਸ, ਕਿਉਂਕਿ ਅਗਰ ਬੇਸ ਢਿੱਲਾ ਹੋਊਗਾ ਪੱਗ ਖਿਸਕੂਗੀ, ਢਿੱਲੀ ਹੋਊਗੀ। ਤੇ ਅਗਲਾ ਲੜ ਫੇਰ ਜਿਹੜਾ ਉੱਪਰੋਂ ਥੱਲੇ ਨੂੰ ਲਾ ਦੇਣਾ, ਜਿਹੜਾ ਜੂੜੇ ਤੇ ਅੱਖ ਦੇ ਵਿਚਾਲੇ ਵਾਲਾ ਪਾਰਟ ਆ, ਯਾਨੀ ਕੰਨ ਦੀ ਹਨਾ ਜਿੱਥੋਂ ਦੀ ਲੜ ਦਾ, ਇਹ ਉੱਥੋਂ ਲਾਉਣਾ, ਕਿਉਂਕਿ ਇਹ ਜਗ੍ਹਾ ਖਾਲੀ ਆ ਨਾ, ਤਾਂ ਇੱਕ ਲੜ ਉੱਥੋਂ ਵੀ ਲਾ ਕੇ ਕਵਰ ਕਰਾਂਗੇ ਤਾਂ ਜੋ ਜਿਹੜੀ ਪੱਗ ਆ ਉਹਦੇ ਵਿੱਚ ਦੂਸਰੇ ਤੀਸਰੇ ਲੜ ਦੇ ਵਿੱਚ ਡੁੰਗ ਨਾ ਪਵੇ, ਜਗ੍ਹਾ ਖਾਲੀ ਨਾ ਰਹੇ, ਸਾਰੀ ਪੱਗ ਦੀ ਸ਼ੇਪ ਪ੍ਰੋਪਰ ਆਵੇ ਦੋਨਾਂ ਸਾਈਡਾਂ ਤੋਂ। ਇਹ ਵਾਲਾ ਜਿਹੜਾ ਬੇਸ ਬੰਨਣਾ ਤੇ ਇਸ ਤੋਂ ਬਾਅਦ ਉੱਪਰ ਆਪਾਂ ਜਿਹੜੀ 50 ਲਾਉਣੀ ਆ ਆਪਣੀ, ਦੋ ਤਿੰਨ ਉਂਗਲਾਂ ਜਿਹੜੀ ਉੱਪਰ ਜਿਹੜੀ 50 ਤੁਸੀਂ ਬੰਨ੍ਹ ਲੈਣੀ ਆ। ਕੋਸ਼ਿਸ਼ ਕਰੋ 50 ਦੀ ਜਿਹੜੀ ਗੱਠ ਆ ਸਿੰਗਲ ਲਵੋ, ਕਿਉਂਕਿ ਕਈ ਵਾਰ ਕੀ ਹੁੰਦਾ, ਆਪਾਂ ਜਦੋਂ ਸਿਰ ਢੱਕ ਕੇ ਮੂੰਹ ਵਾਲਾ ਲੜ ਥੱਲੇ ਖਿੱਚਦੇ ਆ, ਜਿਹੜੀ ਗੱਠ ਹੁੰਦੀ ਆ ਥੱਲੇ ਖਿਸਕ ਕੇ ਆਉਂਦੀ ਆ ਤੇ ਬਾਅਦ ਦੇ ਵਿੱਚ ਥੋੜ੍ਹੇ ਸਮੇਂ ਬਾਅਦ ਚੁਭਣ ਲੱਗ ਜਾਂਦੀ ਤੇ ਸਿਰ ਦਰਦ ਦਾ ਕਾਰਨ ਬਣ ਜਾਂਦਾ। ਆਪਾਂ ਪੱਗ ਢਿੱਲੀ ਬੰਨ੍ਹਦੇ ਆ ਹਨਾ, ਨਹੀਂ ਸਮਝ ਆਉਂਦਾ ਕਿ ਸਿਰ ਕਾਹਤੋਂ ਦੁਖਦਾ, ਬਟ ਉਹ ਛੋਟੀ ਜਿਹੀ ਗੱਠ ਦੇ ਕਾਰਨ, ਚਾਹੇ ਗੱਠ ਢਿੱਲੀਆਂ ਵੀ ਦੇ ਲੈਂਦੇ, ਦੋ ਗੱਠਾਂ ਦੇ ਲੈਂਦੇ, ਜਦੋਂ ਥੱਲੇ ਆ ਜਾਂਦੀ ਆ ਫਿਰ ਆਪਣੇ ਜਿਹੜਾ ਬੈਕ ਸਾਈਡ ਤੋਂ ਸਿਰ ਦਰਦ ਹੋਣ ਲੱਗ ਜਾਂਦਾ। ਤੇ ਜਿਹੜਾ ਪਹਿਲਾਂ ਲੜ ਲਾਇਆ ਸੀ ਬੇਸ ਵਾਲਾ, ਉਹਨੂੰ ਸਾਰਿਆਂ ਤੋਂ ਉੱਪਰ ਵਾਲੇ ਨੂੰ ਤੁਸੀਂ ਖਿੱਚ ਕੇ ਜਿਹੜਾ ਸਿਰ ਵੀ ਕਵਰ ਕਰ ਸਕਦੇ ਹੋ, ਤਾਂ ਜੇ ਤੁਸੀਂ ਸਿਰ ਢੱਕੋ ਤੇ ਤੁਹਾਡੇ ਜਿਹੜੇ ਕੇਸ ਨੇ ਉਹ ਉੱਪਰ ਨਾ ਆਉਣ। ਸੋ ਹੁਣ ਦੇਖੋ ਜੀ ਜਿਹੜੇ ਵਲ ਨੇ ਉਹ ਕਿਵੇਂ ਪਾਉਣੇ ਆ, ਜਿਵੇਂ ਪੋਣੀ ਕੀਤੀ ਹੁੰਦੀ ਆ। ਦੇਖੋ ਜਿੱਦਾਂ ਹੁਣ ਸਾਫ਼ ਲੜ ਆ, ਪੋਣੀ ਦਾ ਪਹਿਲਾ ਵੱਲਾ ਉੱਪਰ ਚੱਕ ਕੇ ਉਹਨੂੰ ਦੋ ਵਾਰ ਤਿੰਨ ਵਾਰ ਇਕੱਠਾ ਕਰ ਲੈਣਾ। ਜਿਹੜੇ ਥੱਲੇ ਵਾਲੇ ਲੜ ਆ ਜਾਣੇ ਨੇ, ਦੋ ਤਿੰਨ ਵਲ ਉਹਨਾਂ ਦੇ ਹੋ ਜਾਣੇ ਨੇ ਬਸ। ਇਹਨਾਂ ਦੀ ਚੌੜਾਈ ਤੁਹਾਨੂੰ ਮੈਂ ਦੱਸਦਾ ਕਿ ਜਦੋਂ ਵੀ ਵਾਲਾਂ ਵਾਲੀ ਪੱਗ ਬੰਨ੍ਹਣੀ ਆ, ਜ਼ਿਆਦਾ ਵਲ ਨਹੀਂ ਪਾਉਣੇ। ਤੇ ਦੇਖੋ ਜਿੰਨੀ ਚੌੜਾਈ ਦੇ ਵਿੱਚ ਤੁਸੀਂ ਪੇਚ ਲਾਉਣੇ ਹੁੰਦੇ ਹੋ, ਤਕਰੀਬਨ ਆਹ ਦੇਖੋ ਇੰਨੇ ਕੁ ਏਰੀਏ ਦੇ ਵਿੱਚ ਸਿਰਫ ਵਲ ਪਾਉਣੇ ਆ। ਉੱਪਰਲਾ ਲੜ ਤੁਹਾਡਾ ਸਾਫ਼ ਆ ਜਾਂ ਕੁਛ ਵੀ ਉਹ ਮੈਟਰ ਨਹੀਂ ਕਰਦਾ, ਬਸ ਇੰਨੀ ਜਗ੍ਹਾ 'ਚ ਵਲ ਪਾਉਣੇ ਆ। ਜਦੋਂ ਆਪਾਂ ਜ਼ਿਆਦਾ ਦੇ ਵਿੱਚ ਵਲ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸ਼ੇਪ ਖਰਾਬ ਕਰ ਬੈਠਦੇ ਆ। ਇਹ ਮਿਰਰ ਵਿਊ ਦੇ ਵਿੱਚ ਵੀਡੀਓ ਆ, ਬਹੁਤ ਵੀਰਾਂ ਦਾ ਡਾਊਟ ਸੀ ਕਿ ਹਨਾ ਸ਼ੀਸ਼ੇ 'ਚ ਪੱਗ ਹੋਰ ਤਰ੍ਹਾਂ ਲੱਗਦੀ ਆ ਤੇ ਜਦੋਂ ਐਕਚੁਅਲ ਦੇ ਵਿੱਚ ਹੁੰਦੀ ਆ, ਸਾਹਮਣੇ ਫੋਟੋ ਖਿੱਚਦੇ ਹੋਰ ਤਰ੍ਹਾਂ ਲੱਗਦੀ ਆ। ਸੋ ਸਾਰੇ ਡਾਊਟ ਕਲੀਅਰ ਕਰਨੇ ਜੀ ਤੁਹਾਨੂੰ ਸ਼ੀਸ਼ੇ ਦੇ ਵਿੱਚ ਸ਼ੇਪ ਕਿੱਦਾਂ ਆਉਂਦੀ ਆ ਤੁਹਾਨੂੰ। ਸੋ ਹੁਣ ਦੇਖੋ ਵਲ ਪਾਉਣ ਦਾ ਤਰੀਕਾ ਸਿੰਪਲ ਆ, ਪਹਿਲਾ ਵੱਲਾ ਉਹਨੂੰ ਉਂਗਲੀ ਦੇ ਅੰਗੂਠੇ ਨਾਲ ਇਕੱਠਾ ਕਰਕੇ ਬਸ ਉੱਪਰ ਟਿਕਾ ਦੇਣਾ ਤੇ ਅੱਗੋਂ ਜਿੱਥੋਂ ਲੜ ਲਾਉਣਾ ਬਸ ਉਹਨੂੰ ਥੋੜ੍ਹਾ ਜਿਹਾ ਖੰਡਾ ਕੇ ਜੇ ਦੋ ਕੁ ਵਲ ਜਿਹੜੇ ਆ ਸਿੱਧੇ ਜਿਹੇ ਕਰਕੇ ਲਾ ਦੇਣੇ ਨੇ। ਸੋ ਵੀਡੀਓ ਸਾਰੀ ਐਂਡ ਤੱਕ ਜ਼ਰੂਰ ਦੇਖਿਓ, ਸਾਰੀਆਂ ਜਿਹੜੀਆਂ ਗੱਲਾਂ ਦੱਸਦਿਆਂ ਨਾਲ ਨਾਲ ਨੋਟ ਕਰਿਓ। ਤੇ ਐਂਡ ਦੇ ਵਿੱਚ ਪੱਗ ਦੀ ਸ਼ੇਪ ਤੇ ਵਲਾਂ ਦੀ ਜਿਹੜੀ ਆ ਸੰਖਿਆ ਦੇਖੋ ਕਿੰਨੀ ਜ਼ਿਆਦਾ ਹੋਣੀ ਆ। ਉੱਪਰਲਾ ਲੜ ਬਿਲਕੁਲ ਉੱਪਰ ਲੈ ਜਾਣਾ, ਥੱਲਿਓਂ ਉੱਪਰਲੇ ਪਾਸੇ ਮੋੜ ਕੇ ਥੱਲਿਓਂ ਲੜ ਪੂਰਾ ਥੱਲੇ ਤੱਕ ਖੋਲ੍ਹ ਦੇਣਾ। ਫਿਰ ਉਸ ਤੋਂ ਬਾਅਦ ਦੇ ਵਿੱਚੋਂ ਉਹਨੂੰ ਉਹੀ ਪਹਿਲਾਂ ਦੋ ਲੜਾਂ ਵਾਂਗੂ ਥੋੜ੍ਹਾ ਜਿਹਾ ਇਕੱਠਾ ਕਰਕੇ ਲੜ ਨੂੰ ਰੱਖ ਦੇਣਾ ਤੇ ਉੱਪਰਲੇ ਪਾਸੇ ਹਥੇਲੀ ਨਾਲ ਦੱਬ ਦੇਣਾ ਤਾਂ ਜੋ ਪੱਗ ਜਿਹੜੀ ਨੋਕ ਜ਼ਿਆਦਾ ਤਿੱਖੀ ਨਾ ਬਣੇ, ਕਿਉਂਕਿ ਆਪਾਂ ਮਿੱਡੀ ਰੱਖਣੀ ਆ ਸ਼ੇਪ ਤੇ ਸ਼ੇਪ ਜਿਹੜੀ ਸੈਮੀ ਪਟਿਆਲਾ ਸ਼ਾਹੀ ਦੀ ਰੱਖਣੀ ਆ। ਸੋ ਦੇਖੋ ਮੈਂ ਵਲਾਂ ਦੇ ਵਿੱਚ ਜ਼ਿਆਦਾ ਧਿਆਨ ਨਹੀਂ ਦੇ ਰਿਹਾ। ਆਪਾਂ ਇਹੀ ਗਲਤੀ ਕਰਦੇ ਹਾਂ ਕਿ ਚਾਹੁੰਦੇ ਹਾਂ ਕਿ ਹੋਰ ਵਲ ਪੈਣ, ਹੋਰ ਵਲ ਪੈਣ, ਜਿਹਦੇ ਕਰਕੇ ਲੜ ਨੂੰ ਆਪਾਂ ਛੇੜ ਲੈਂਦੇ ਹਾਂ, ਸ਼ੇਪ ਖਰਾਬ ਕਰ ਬੈਠਦੇ ਹਾਂ।
ਸੋ ਇਹ ਵਾਲਾ ਤਰੀਕਾ ਤੁਹਾਨੂੰ ਅੱਜ ਦੱਸਾਂਗੇ। ਜਦੋਂ ਸਾਰੇ ਆਪਣੇ ਪੰਜ ਦੇ ਲੜ ਕੰਪਲੀਟ ਹੋ ਗਏ, ਫਿਰ ਉਸ ਤੋਂ ਬਾਅਦ ਖਿੱਚ ਕੇ ਜਿਹੜੇ ਵਲ ਨੇ ਉਹਨਾਂ ਨੂੰ ਦੁਬਾਰਾ ਤੋਂ ਸੈੱਟ ਕਰਾਂਗੇ। ਸੋ ਤਰੀਕਾ ਤੁਹਾਨੂੰ ਦੱਸਾਂਗੇ। ਅਗਲਾ ਲੜ ਸੋ ਇਹਦੇ ਵਿੱਚ ਵੀ ਬਸ ਉਹੀ ਜਿੰਨਾ ਚੌੜਾ ਆਪਾਂ ਪੇਚ ਲਾਉਣੇ ਹੁੰਦੇ ਆ, ਸਾਫ਼ ਜਿਹੜੀ ਪੇਚ ਵਾਲੀ ਪੱਗ ਬੰਨ੍ਹਦੇ ਆ, ਮੇਰੇ ਹਿਸਾਬ ਨਾਲ ਆਪਣਾ ਅੱਧਾ ਤੋਂ ਪੌਣਾ ਇੰਚ ਦੀ ਚੌੜਾਈ ਦਾ ਪੇਚ ਹੁੰਦਾ ਆਪਣਾ, ਬਸ ਉਨੀ ਜਗ੍ਹਾ 'ਚ ਵਲ ਪਾਉਣੇ ਆ। ਤੇ ਹੁਣ ਦੇਖੋ ਜਿਹੜੇ ਆਪਣਾ ਬੇਸ ਬੰਨ੍ਹਿਆ ਸੀਗਾ ਉੱਪਰ ਜੂੜਾ ਸੀ, ਉਹ ਜੂੜੇ ਦੇ ਉੱਪਰ ਇਹ ਲੜ ਆ ਗਿਆ। ਸੋ ਦੇਖੋ ਚਾਰ ਲੜ ਆਏ ਨੇ, ਪੱਗ ਦੀ ਸ਼ੇਪ ਪ੍ਰੋਪਰ ਫਲਾਵਟ ਵੀ ਆ ਗਈ ਤੇ ਸ਼ੇਪ ਵੀ ਪੂਰੀ ਖੜ੍ਹ ਗਈ। ਮੈਂ ਕੋਈ ਜ਼ਿਆਦਾ ਇਹਦੇ 'ਚ ਐਫਰਟ ਨਹੀਂ ਕੀਤੇ, ਜਿਵੇਂ ਅੱਗੇ ਦੱਸਦਾ ਹੁੰਦਾ ਵੀ ਚੰਗੀ ਤਰ੍ਹਾਂ ਤੁਸੀਂ ਇੱਧਰੋਂ ਮੋੜਨਾ, ਉੱਧਰੋਂ ਮੋੜਨਾ, ਇਹ ਵਾਲਾ ਪਾਸਾ ਬਸ ਆਪਾਂ ਮੋੜਨਾ, ਦੂਸਰੇ ਪਾਸੇ ਬਸ ਵਲ ਪਾ ਕੇ ਚਾਹੇ ਤੁਸੀਂ ਲੜ ਸਿੱਧੇ ਹੀ ਰੱਖੀ ਜਾਂਦੇ ਹੋ, ਪੱਗ ਦੀ ਸ਼ੇਪ ਆਟੋਮੈਟਿਕਲੀ ਬਣਨੀ ਆ। ਕਿਹਦੇ ਕਰਕੇ? ਕਿਉਂਕਿ ਆਪਾਂ ਥੱਲੇ ਜਿਹੜਾ ਬੇਸ ਦਿੱਤਾ, ਕਿਉਂਕਿ ਬੇਸ ਦੀ ਇੱਕ ਸ਼ੇਪ ਬਣੀ ਹੋਈ ਆ ਆਪਣੀ, ਜੂੜਾ ਸਾਈਡ ਤੇ ਉੱਪਰੋਂ ਦੀ ਕੱਪੜਾ ਵੀ ਵੱਟਿਆ ਹੋਇਆ, ਸੋ ਪੱਗ ਨੇ ਆਟੋਮੈਟਿਕਲੀ ਉਹਦੇ ਉੱਪਰੋਂ ਦੀ ਸ਼ੇਪ ਜਿਹੜੀ ਆ ਆਈ ਜਾਣੀ ਆ ਉਹਦੀ। ਤਾਂ ਹੁਣ ਦੇਖੋ ਬਿਲਕੁਲ ਲੜ ਜਿੱਦਾਂ ਸੀ ਉੱਦਾਂ ਹੀ ਰੱਖਤਾ, ਨਾ ਜ਼ਿਆਦਾ ਵਲਾਂ 'ਤੇ ਆਪਾਂ ਕੰਸੰਟਰੇਟ ਕੀਤਾ। ਇਹ ਜਿਹੜੇ ਇੰਨੇ ਕੁ ਵਲ ਨੇ, ਬਹੁਤ ਵੀਰ ਸਿੱਧੇ ਜਿਹੇ ਵਲ ਪਾਉਂਦੇ ਆ, ਸੋ ਇਹ ਕੋਈ ਹੈ ਨਹੀਂ ਵੀ ਅਗਰ ਇੰਨੇ ਪੱਗ ਦੇ ਵਿੱਚ ਵਲ ਨੇ ਤਾਂ ਆਪਣੀ ਵਲ ਵਾਲੀ ਪੱਗ ਸਹੀ ਨਹੀਂ ਹੈਗੀ ਜਾਂ ਕੁਛ ਵੀ ਆ। ਸੋ ਇਹ ਡਿਪੈਂਡ ਕਰਦਾ, ਕੋਈ ਵੀਰ ਹੈ ਨਾ ਸਿੱਧੇ ਜਿਹੇ ਵਲ ਪਾਉਂਦਾ, ਕੋਈ ਬਰੀਕ ਪੇਚਾਂ ਵਰਗੇ ਵਲ ਬਣਾਉਂਦਾ, ਕੋਈ ਸੰਘਣੇ ਬਣਾ ਕੇ ਖੁਸ਼ ਆ। ਸੋ ਆਪੋ ਆਪਣੀ ਚੋਇਸ ਆ, ਵਧੀਆ ਸਾਰੇ ਲੱਗਦੇ ਆ, ਆਪੋ ਆਪਣੀ ਜਗ੍ਹਾ 'ਤੇ ਸਾਰੇ ਆ ਜਿਹੜੀ ਆ ਉਹ ਸਹੀ ਨੇ। ਤੇ ਜਿਹੜਾ ਆਪਣਾ ਪੰਜਵਾਂ, ਅਗਰ ਤੁਸੀਂ ਪੰਜ ਲੜਾਂ ਵਾਲੀ ਪੱਗ ਬੰਨ੍ਹਦੇ ਹੋ, ਪੰਜਵਾਂ ਲੜ ਹੋਊਗਾ, ਛੇ ਲੜਾਂ ਵਾਲੀ ਆ ਤਾਂ ਜਿਹੜਾ ਛੇਵਾਂ ਪੇਚ ਆ, ਲਾਸਟ ਲੜ ਲਾਉਣ ਤੋਂ ਪਹਿਲਾਂ ਲੜ, ਇਹਨੂੰ ਆਪਾਂ ਸਾਫ਼ ਲਾਵਾਂਗੇ, ਕਿਉਂਕਿ ਇਹਨੇ ਫਰੰਟ 'ਤੇ ਲੁੱਕ ਜਿਹੜੀ ਪੱਗ ਦੀ ਆਪਣੀ ਨੋਕ ਦੀ ਬਣਾਉਣੀ ਆ। ਸੋ ਇਹਨੂੰ ਆਪਾਂ ਪੂਰਾ ਜਿਹੜਾ ਸਾਫ਼ ਲਾ ਲਿਆ, ਉੱਪਰੋਂ ਥੱਲੇ ਚੰਗੀ ਤਰ੍ਹਾਂ ਮੋੜ ਕੇ, ਠੀਕ ਹੈ। ਇਹਦਾ ਇੱਕੋ ਹੀ ਜਿਹੜੀ ਪੱਟੀ ਬਣਾ ਲਈ ਪੂਰੀ ਤੈਅ, ਬਿਲਕੁਲ ਸਿਰੇ 'ਤੇ ਆ ਕੇ ਜਿੱਥੇ ਆਪਣੇ ਵਲ ਥੱਲੇ ਵਾਲੇ ਲੜਾਂ ਦੇ ਖਤਮ ਹੋਏ ਨੇ, ਉੱਥੇ ਆ ਕੇ ਇਹਨੂੰ ਲਾ ਦੇਣਾ। ਸੋ ਜਿਹੜੇ ਵੀ ਵੀਰ ਵੀਡੀਓ ਦੇਖਣਗੇ ਜੀ, ਚੈਨਲ ਆਪਣਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਦਬਾ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਅਪਡੇਟ ਤੁਹਾਨੂੰ ਮਿਲਦੀ ਰਹੇ। ਤੇ ਵੀਡੀਓ ਅਗਰ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਹੋਰ ਜਿਹੜੀ ਵੀ ਤੁਹਾਨੂੰ ਟੌਪਿਕ ਦੇ ਵਿੱਚ ਤੁਹਾਨੂੰ ਲੱਗਦਾ ਕਿ ਕੋਈ ਕਿਸੇ ਪੱਗ ਬੇਸ ਜਾਂ ਪਰਨੇ 'ਚ ਜਦੋਂ ਵੀ ਕੋਈ ਤੁਹਾਨੂੰ ਦਿੱਕਤ ਪ੍ਰੋਬਲਮ ਲੱਗਦੀ ਹੈ ਤਾਂ ਉਹ ਸਾਨੂੰ ਕਮੈਂਟ ਬਾਕਸ 'ਤੇ ਜਾ ਕੇ ਤੁਸੀਂ ਆਪਣਾ ਜਿਹੜਾ ਦੱਸ ਸਕਦੇ ਹੋ। ਬਾਕੀ ਅਗਰ ਵੀਡੀਓ ਦੇ ਰਿਗਾਰਡਿੰਗ ਕੋਈ ਚੀਜ਼ ਗਲਤ ਆ, ਹੈ ਨਾ, ਕਿਤੋਂ ਕਮੀ ਪੇਸ਼ੀ ਆ, ਤੁਸੀਂ ਫੀਡਬੈਕ ਜ਼ਰੂਰ ਦਿਓ, ਆਉਣ ਵਾਲੀ ਵੀਡੀਓ ਦੇ ਵਿੱਚ ਉਹਨੂੰ ਆਪਾਂ ਸਹੀ ਕਰਾਂਗੇ। ਸੋ ਜਦੋਂ ਤੁਸੀਂ ਹਾਫ ਤੋਂ ਵੱਧ ਆਪਣੀ ਪੱਗ ਕੰਪਲੀਟ ਕਰ ਲਈ, ਲਾਸਟ ਲੜ ਲਾਉਣ ਤੋਂ ਪਹਿਲਾਂ ਜਿਹੜੇ ਉੱਪਰ ਵਾਲੇ ਲੜ ਨੇ ਉਹਨਾਂ ਦੇ ਵਿੱਚ ਚੰਗੀ ਤਰ੍ਹਾਂ ਬਾਜ ਫੇਰਨਾ, ਬਾਜ ਫੇਰ ਕੇ ਉਹਨਾਂ ਦੇ ਵਿੱਚ ਪ੍ਰੋਪਰ ਜਿਹੜੀ ਆ ਸਫਾਈ ਕਰਨੀ ਆ ਤੇ ਹੱਥਾਂ ਦੇ ਨਾਲ ਉਹਨਾਂ ਨੂੰ ਮੋੜ ਕੇ ਉਹਨਾਂ ਦਾ ਗੈਪ ਇੱਕੋ ਜਿਹਾ ਕਰਨਾ। ਕਿਉਂ ਪਹਿਲਾਂ ਆਪਾਂ ਨਾਲ ਦੀ ਨਾਲ ਜਦੋਂ ਦੇਖੋ ਲੜ ਲਾਏ ਨੇ, ਜ਼ਿਆਦਾ ਲੜ ਮੋੜੇ ਨਹੀਂ ਹੈਗੇ, ਬਸ ਸਿੰਪਲ ਉਹਨਾਂ ਦੀ ਜਗ੍ਹਾ 'ਤੇ ਰੱਖਤੇ, ਖਰਾਬ ਵੀ ਹੋ, ਪੱਗ ਫਟਣ ਦਾ ਡਰ ਆ। ਸੋ ਹੁਣ ਸੈਂਟਰ ਦੇ ਵਿੱਚ ਪੱਗ ਪੈਨ ਲਾ ਲੈਣਾ ਆਪਾਂ। ਲਾਸਟ ਲੜ ਸਾਰਿਆਂ ਨੇ ਧਿਆਨ ਨਾਲ ਦੇਖਿਓ ਜੀ, ਬਹੁਤ ਵੀਰਾਂ ਦਾ ਡਾਊਟ ਰਹਿੰਦਾ ਲਾਸਟ ਲੜ 'ਚ, ਥੱਲੋਂ ਉੱਪਰ ਨੂੰ, ਉੱਪਰੋਂ ਥੱਲੇ ਨੂੰ, ਜਾਂ ਪਹਿਲਾਂ ਉੱਪਰੋਂ ਥੱਲੇ, ਥੱਲੇ ਉੱਪਰ ਨੂੰ ਮੋੜ ਕੇ ਲੜ ਸੈੱਟ ਕਰਕੇ ਰੱਖ ਲੈਣਾ। ਸੋ ਇਹ ਤਰੀਕਾ ਜਦੋਂ ਤੁਸੀਂ ਕਰੋਗੇ, ਜ਼ਿਆਦਾ ਲੜ ਤੁਹਾਨੂੰ ਸਹੀ ਕਰਨ ਦੀ ਲੋੜ ਨਹੀਂ ਪੈਣੀ। ਇਸ ਤੋਂ ਬਾਅਦ ਲੜ ਨੂੰ ਪ੍ਰੋਪਰ ਸੈੱਟ ਕਰ ਲੈਣਾ ਦੋਨਾਂ ਸਾਈਡਾਂ ਤੋਂ ਪ੍ਰੋਪਰ ਮੋੜ ਕੇ। ਫਿਰ ਉਸ ਤੋਂ ਬਾਅਦ ਦੇ ਵਿੱਚੋਂ ਜਦੋਂ ਪੂਰਾ ਤੁਹਾਡਾ ਲੜ ਸਾਫ਼ ਹੋ ਗਿਆ, ਬਾਜ ਲੈਣਾ। ਬਾਜ ਨਾਲ ਕੀ ਆ, ਉੱਪਰ ਵਾਲੀ ਜਿਹੜੀ ਤੈਅ ਉੱਪਰ ਵਾਲਾ ਲੜ, ਉਹਦੇ ਵਿੱਚ ਬਾਜ ਫੇਰਨਾ, ਸਾਰੇ ਵਲ ਕੱਢ ਲੈਣਾ। ਜਿੰਨਾ ਚਿਰ ਪੂਰਾ ਲੜ ਸਾਫ਼ ਨਹੀਂ ਹੁੰਦਾ ਲਾਉਣਾ ਨਹੀਂ ਲੜ। ਪੱਗ ਪੈਨ ਦੇ ਥੱਲੇ ਲੜ ਲੈ ਜਾਣਾ ਜੀ, ਥੱਲੇ ਥੱਲੇ ਲਿਜਾ ਕੇ ਲੜ ਨੂੰ ਇਕੱਠਾ ਕਰਨਾ। ਦੇਖੋ ਜਿੱਥੇ ਪੱਗ ਪੈਨ ਲੱਗਿਆ ਉੱਥੇ ਲਿਆ ਕੇ ਲੜ ਨੂੰ ਘੁਮਾ ਦੇਣਾ। ਜਦੋਂ ਲੜ ਤੁਸੀਂ ਘੁਮਾਤਾ, ਉਸ ਤੋਂ ਬਾਅਦ ਉਹਨੂੰ ਉੱਪਰਲੇ ਪਾਸਿਓਂ ਖੋਲ੍ਹੋ। ਜਿਹੜੀ ਤੁਹਾਡੀ ਪੱਗ ਦੀ ਨੋਕ ਆ ਉਹਦੀ ਚੌੜਾਈ ਦੇ ਹਿਸਾਬ ਨਾਲ ਜਾਂ ਜਿੰਨਾ ਤੁਸੀਂ ਲੜ ਚੌੜਾ ਲਾਉਂਦੇ ਹੋ, ਉਸ ਤਰੀਕੇ ਨਾਲ ਇਹਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਜਿਹੜਾ ਲੜ ਲਾ ਦੇਣਾ। ਸੌਖਾ ਲੜ ਤਾਂ ਹੀ ਲੱਗੂਗਾ ਜੀ, ਨਾ ਤਾਂ ਜ਼ਿਆਦਾ ਆਪਣਾ ਲੜ ਜ਼ਿਆਦਾ ਵੱਡਾ ਆਇਆ ਹੋਵੇ, ਨਾ ਜ਼ਿਆਦਾ ਨਿੱਕਾ ਹੋਵੇ, ਪੂਰਾ ਪੂਰਾ ਲੜ ਰੱਖਿਆ ਕਰੋ ਤੇ ਪ੍ਰੋਪਰ ਜਿਹੜਾ ਲੜ ਉਹ ਵਧੀਆ ਆਊਗਾ। ਸੋ ਹੁਣ ਇਹ ਤੁਹਾਡੇ ਸਾਹਮਣੇ ਆ ਜੀ, ਤੇ ਤੁਸੀਂ ਖੁਦ ਜਿਹੜੀ ਵੀਡੀਓ ਵੇਖੀ, ਕੰਪੈਰੀਜ਼ਨ ਦੇਖਿਆ ਹੀ ਆ ਪਹਿਲਾਂ ਵਾਲੇ ਵਲਾਂ ਦਾ ਤੇ ਹੁਣ ਵਾਲੇ ਵਲਾਂ ਦਾ। ਰਹੀ ਗੱਲ ਸ਼ੇਪ ਦੀ, ਕੁਛ ਮੈਂ ਇਹਦੇ ਵਿੱਚ ਜ਼ਿਆਦਾ ਕੀਤਾ ਹੈ ਨਹੀਂ, ਸਿੰਪਲ ਬੇਸ ਬੰਨ੍ਹ ਕੇ ਜੂੜੇ ਵਾਲਾ ਉੱਪਰ ਕੱਪੜਾ ਬੰਨ੍ਹ ਕੇ ਬੰਨ੍ਹੀ ਆ। ਤੇ ਪੱਗ ਦੇ ਕੱਪੜੇ ਦੀ ਜੇ ਗੱਲ ਕਰਾਂ ਜੀ, ਰੂਬੀਆ ਵੈਲ ਦਾ ਕੱਪੜਾ, ਪਿਓਰ ਰੂਬੀਆ ਨਹੀਂ ਹੈਗਾ, ਜ਼ਿਆਦਾ ਭਾਰੀ ਨਹੀਂ, ਰੂਬੀਆ ਵੈਲ ਆ, ਫੁੱਲ ਵੈਲ ਤੋਂ ਭਾਰੀ ਆ। ਤੇ ਪੂਣੀ ਨੂੰ ਜਿਹੜੀ ਆ ਸਿੰਪਲ ਕੀਤਾ, ਪਾਣੀ ਲਾਇਆ ਹੋਇਆ ਪੱਗ ਨੂੰ, 7.5 ਮੀਟਰ ਲੈਂਥ ਆ। ਸੋ ਇਹ ਸੀਗੀ ਵੀਡੀਓ ਜੀ, ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਦੋਸਤਾਂ ਮਿੱਤਰਾਂ ਤੱਕ ਵੀਡੀਓ ਜਿਹੜੀ ਆ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਆ ਅਗਲੀ ਵੀਡੀਓ ਦੇ ਨਾਲ ਬਹੁਤ ਜਲਦ। ਸੋ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।